ਧੰਨ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਇ। ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਸਾਇ। ਸਾਹਿਬੇ ਕਮਾਲ ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਸਤਸੰਗੀ ਜਨੋ, ਵਡਭਾਗੇ ਹਾਂ ਜੋ ਗੁਰੂ ਮਹਾਰਾਜ ਜੀ ਨੇ ਅਪਾਰ ਕਿਰਪਾ ਮਿਹਰ ਰਹਿਮਤ ਬਖਸ਼ਿਸ਼ ਕੀਤੀ ਹੈ, ਜੋ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਗੁਰੂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠ ਕਰਕੇ ਇਲਾਹੀ ਗੁਰਬਾਣੀ ਦੇ ਜਾਪ, ਇਤਿਹਾਸਕ ਢਾਡੀ ਵਾਰਾਂ, ਉਹਨਾਂ ਮਰਜੀਵੜਿਆਂ ਗੁਰਸਿੱਖਾਂ ਨੂੰ ਆਪਾਂ ਯਾਦ ਕਰ ਰਹੇ ਹਾਂ। ਜੋ ਇਹ ਪੋਹ ਦਾ ਮਹੀਨਾ ਚੱਲ ਰਿਹਾ ਹੈ, ਜੋ ਇਹ ਦਿਨ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਅੰਦਰ ਉਹ ਮਰਜੀਵੜੇ ਗੁਰਸਿੱਖ ਜੋ ਮੌਸਮ ਦੀ ਪਰਵਾਹ ਨਾ ਕਰਦੇ ਹੋਏ, ਠੰਡ ਦੀ ਪਰਵਾਹ ਨਾ ਕਰਦੇ ਹੋਏ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰੱਬੀ ਦੇ ਨਾਲ ਜੁੜ ਕਰਕੇ ਉਹਨਾਂ ਦੇ ਆਗੂ ਸਾਹਿਬ ਕਮਾਲ ਮਰਦ ਅਗੰਮੜਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜੋ ਪੈਰ ਪੈਰ ਤੇ ਉਹਨਾਂ ਦੀ ਰੱਖਿਆ ਕਰਦੇ ਨੇ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਉਹ ਸਾਰੇ ਸਿੱਖ ਚੜ੍ਹਦੀ ਕਲਾ ਦੇ ਵਿੱਚ ਨੇ। ਭਾਵੇਂ ਸਾਰੀ ਕਾਇਨਾਤ ਇੱਕ ਪਾਸੇ ਹੈ, ਕਹਿਰ ਇੱਕ ਪਾਸੇ ਹੈ, ਪਰ ਜਾਮ ਗੁਰੂ ਹੋਏ ਬਲ ਧਨੇ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਜੇ ਗੁਰੂ ਵੱਲ ਹੋ ਜੇ ਫਿਰ ਭਾਵੇਂ ਲੱਖਾਂ ਬਾਹਾਂ ਇੱਕ ਸਾਈਡ ਹੋਣ, ਸਾਰੀ ਕਾਇਨਾਤ ਇੱਕ ਸਾਈਡ ਹੋ ਜੇ, ਜਿਹਦੇ ਵੱਲ ਗੁਰੂ ਖੜਿਆ ਉਹਨੂੰ ਡਰਨ ਦੀ ਲੋੜ ਨਹੀਂ। ਆਖੋ ਸਤਨਾਮ। ਗੁਰੂ ਵੱਲ ਹੈ ਨਾ, ਸੋ ਗੁਰੂ ਕੀਆਂ ਬਾਤਾਂ ਪਾ ਰਹੇ ਹੋ, ਮਨੋਬਿਰਤੀਆਂ ਨੂੰ ਚਮਕੌਰ ਦੀ ਗੜੀ ਦੇ ਅੰਦਰ, ਸਰਹੰਦ ਦੀ ਦੀਵਾਰ ਦੇ ਅੰਦਰ ਲੈ ਕੇ ਜਾਈਏ, ਗੁਰਚਰਨਾਂ ਦੇ ਵਿੱਚ ਜੁੜੀਏ, ਗੁਰੂ ਬਖਸ਼ੀ ਫਤਿਹ ਗਜਾਈਏ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਇਤਿਹਾਸ ਹੈ ਜਿਹਨੂੰ ਇੱਕ ਵਾਰ ਸੁਣੀਏ, ਦੋ ਵਾਰ ਸੁਣੀਏ, ਸੌ ਵਾਰ ਸੁਣੀਏ, ਭਾਵੇਂ ਹਜ਼ਾਰ ਵਾਰ ਸੁਣੀਏ, ਇੱਕ ਨਵੀਂ ਚਿਣਗ ਜਾਗਦੀ ਹੈ, ਜਿਹਨੂੰ ਕਹਿੰਦੇ ਮਨ ਦੇ ਵਿੱਚ ਆਨੰਦ ਆਉਂਦਾ ਸੁਣਨ ਦਾ, ਆਪਣੇ ਵੱਡੇ ਵੀਰਾਂ ਦੀਆਂ ਗਾਥਾਵਾਂ ਸੁਣਨ ਦਾ ਆਨੰਦ ਆਉਂਦਾ ਹੈ। ਕਿ ਉਹ ਲੰਮੇ ਸਮੇਂ ਦਾ ਘੇਰਾ, ਹੁਣ ਕਹਿਣਾ ਸੌਖਾ ਹੈ, ਆਪਣੇ ਘਰ ਨੂੰ ਇੱਕ ਦਿਨ ਘੇਰਾ ਪੈ ਜੇ, ਦੋ ਦਿਨ ਘੇਰਾ ਪੈ ਜੇ ਤੇ ਮੁਸ਼ਕਲਾਂ ਦੇ ਨਾਲ ਆਪਾਂ ਹੱਥ ਖੜੇ ਕਰਕੇ ਬਾਹਰ ਆ ਜਾਵਾਂਗੇ ਕਿ ਜੋ ਕਰਨਾ ਕਰ ਲਓ, ਕਿ ਸਾਡਾ ਹੱਥ ਬੰਨੇ ਖੜੇ ਨੇ। ਪਰ ਇੰਨਾ ਲੰਮਾ ਸਮਾਂ ਘੇਰਾ ਪਿਆ ਰਿਹਾ ਹੈ, ਗੁਰੂ ਦੇ ਸਿੱਖ ਅਡੋਲ ਰਹੇ। ਕਿਉਂ ਅਡੋਲ ਰਹੇ? ਕਿਉਂਕਿ ਗੁਰੂ ਵੱਲ ਸੀ, ਗੁਰੂ ਨਾਲ ਸੀ, ਗੁਰੂ ਖੜਿਆ ਸੀ। ਤੇ ਗੁਰੂ ਮੁਸ਼ਕਲ ਪੈਂਡੇ ਦੇ ਵਿੱਚ ਜਦੋਂ ਨਾਲ ਖੜਿਆ ਹੋਵੇ, ਫਿਰ ਭਾਵੇਂ ਸਾਹਮਣੇ ਮੌਤ ਵੀ ਹੋਵੇ, ਸਿੱਖ ਮੌਤ ਨੂੰ ਵੀ ਮਖੌਲਾਂ ਕਰਦਾ ਹੈ। ਆਖੋ ਸਤਨਾਮ, ਮਖੌਲਾਂ ਕਰਦਾ ਹੈ। ਛੇ ਪੋਹ ਨੂੰ ਗੁਰੂ ਪਾਤਸ਼ਾਹ ਜੀ ਸਿੰਘਾਂ ਦੇ ਕਹਿਣ ਤੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲਾ ਖਾਲੀ ਕਰਦੇ ਨੇ। ਜੋ ਸੋਹਾਂ ਖਾਧੀਆਂ ਸੀ ਉਹ ਤੋੜ ਦਿੰਦੇ ਨੇ। ਗੁਰੂ ਨੂੰ ਤੇ ਪਤਾ ਸੀ, ਪਰ ਧਰਮ ਦੀ ਸਹੁੰ ਖਾਧੀ ਹੈ ਨਾ, ਧਰਮ ਦੀ ਸਹੁੰ ਖਾਧੀ ਹੈ ਤੇ ਤੋੜ ਦਿੱਤੀ। ਤੇ ਇੱਥੇ ਮਜ਼੍ਹਬੀ ਰੰਗਤ ਨਹੀਂ ਦੇਣੀ ਕਿ ਕੋਈ ਕਮਿਊਨਿਟੀ ਮਾੜੀ ਹੈ। ਗੁਰੂ ਪਾਤਸ਼ਾਹ ਜੀ ਕੁਰਾਨ ਦੀ ਸਹੁੰ ਤੇ ਭਰੋਸਾ ਕਰਕੇ, ਗਊ ਦੀ ਸਹੁੰ ਤੇ ਭਰੋਸਾ ਕਰਕੇ ਅਨੰਦਪੁਰ ਸਾਹਿਬ ਦਾ ਕਿਲਾ ਖਾਲੀ ਕਰਦੇ ਨੇ। ਤੇ ਜਦੋਂ ਕੀਰਤਪੁਰ ਸਾਹਿਬ ਟੱਪਦੇ ਨੇ, ਪਿੱਛੋਂ ਹਮਲਾ ਕਰ ਦਿੰਦੇ ਨੇ। ਛੇ ਪੋਹ ਦੀ ਰਾਤ ਨੂੰ ਕਿਲਾ ਖਾਲੀ ਕਰਦੇ ਨੇ ਤੇ ਸੱਤ ਪੋਹ ਦਾ ਜਦੋਂ ਦਿਨ ਚੜ੍ਹਦਾ ਹੈ, ਅੰਮ੍ਰਿਤ ਵੇਲੇ ਸਰਸਾ ਨਦੀ ਦੇ ਉੱਤੇ ਜੰਗ ਹੁੰਦੀ ਹੈ। ਉੱਥੇ ਗੁਰੂ ਮਹਾਰਾਜ ਜੀ ਪੂਰਨੇ ਪਾ ਰਹੇ ਨੇ ਕਿ ਅਸਲ ਦੇ ਵਿੱਚ ਤਾਕਤ ਕਿਹੜੀ ਹੈ ਜਿਹੜੀ ਗੁਰਸਿੱਖਾਂ ਨੂੰ ਮਰਦੇ ਦਮ ਤੱਕ ਡੋਲਣ ਨਹੀਂ ਦਿੰਦੀ, ਉਹ ਤਾਕਤ ਕਿਹੜੀ ਹੈ?
ਕਿ ਚਾਹੇ ਤੱਤੀ ਤਵੀ ਤੇ ਬੈਠੇ ਹੋਣ ਸਿੱਖ, ਆਰੇ ਦੇ ਖੱਲੇ ਥੱਲੇ ਖੜੇ ਹੋਣ, ਭਾਵੇਂ ਉਬਲਦੀਆਂ ਦੇਗਾਂ ਵਿੱਚ ਉਬਾਲੇ ਜਾਣ, ਭਾਵੇਂ ਬੰਦ ਬੰਦ ਕੱਟਿਆ ਜਾਵੇ, ਉਹ ਤਾਕਤ ਕਿਹੜੀ ਹੈ ਜਿਹੜੀ ਸਿੱਖਾਂ ਨੂੰ ਡੋਲਣ ਨਹੀਂ ਦਿੰਦੀ? ਉਹ ਤਾਕਤ ਹੈ ਜਪ ਦੀ। ਆਖੋ ਸਤਨਾਮ। ਉਹ ਤਾਕਤ ਹੈ ਗੁਰਬਾਣੀ ਦੀ, ਉਹ ਤਾਕਤ ਹੈ ਸਿਮਰਨ ਦੀ। ਆਪਾਂ ਨੂੰ ਪਤਾ ਹੀ ਨਹੀਂ ਲੱਗਿਆ। ਆਪਾਂ ਨੂੰ ਤੇ ਹੁਣ ਕਿਹਾ ਜਾਂਦਾ ਹੈ ਨਾ ਕਿ ਬਾਰ-ਬਾਰ ਪੜ੍ਹਨ ਦਾ ਕੀ ਲਾਭ, ਬਾਰ-ਬਾਰ ਸਿਮਰਨ ਦਾ ਕੀ ਲਾਭ। ਆਪਣੇ ਮਾਨਸਿਕ ਹਮਲੇ ਹੋ ਰਹੇ ਨੇ ਕਿ ਬਾਰ-ਬਾਰ ਕਰਨ ਦਾ ਕੀ ਲਾਭ, ਕਰਕੇ ਤਾਂ ਵੇਖੋ, ਕਰਕੇ ਤਾਂ ਵੇਖੋ, ਫਿਰ ਉਹ ਤਾਕਤ ਮਿਲਦੀ ਹੈ, ਕਿਉਂਕਿ ਉਹੀ ਤਾਕਤ ਸੀ ਜਿਹਦੇ ਥੱਲੇ ਖੜੇ ਹੋਏ ਵੀ ਸਿੱਖ ਡੋਲਦੇ ਨਹੀਂ, ਜਿਹਦੇ ਭਰੋਸੇ ਤੇ ਖੜੇ ਹੋਏ ਸਿੱਖ ਡੋਲਦੇ ਨਹੀਂ, ਭਾਵੇਂ ਜਾਨਾਂ ਕੁਰਬਾਨ ਕਰਨੀਆਂ ਪੈਣ। ਤੇ ਜੰਗ ਹੋ ਰਹੀ ਹੈ, ਪਤਾ ਹੈ ਪਿੱਛੇ ਮੁਸ਼ਕਲ ਹੈ, ਤੇ ਆਪਾਂ ਸੁੱਖ ਦੇ ਸਮੇਂ ਛੱਡ ਦਿੰਦੇ ਹਾਂ। ਗੁਰੂ ਪਾਤਸ਼ਾਹ ਨੇ ਮੁਸ਼ਕਲ ਦੇ ਸਮੇਂ ਵੀ ਨਹੀਂ ਛੱਡਿਆ, ਅੱਤ ਦੀ ਬਿਪਤਾ ਦੇ ਸਮੇਂ ਵੀ ਜਾਪ ਨਹੀਂ ਛੱਡਿਆ। ਜਪਜੀ ਕਾ ਪਾਠ ਇਸ ਘੜੀ ਪੜ੍ਹਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਸਿੰਘੋਂ ਮੇਂ ਭਰਨਾ ਸਰੂਰ ਥਾ। ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਸਰੂਰ ਪੜ੍ਹਨਾ ਹੈ, ਭਰਨਾ ਹੈ ਅੰਦਰ। ਕਿ ਜਪਜੀ ਦਾ ਪਾਠ ਨਹੀਂ ਛੱਡਣਾ, ਭਾਵੇਂ ਅੱਤ ਦੀ ਮੁਸ਼ਕਲ ਦਾ ਸਮਾਂ ਆ ਜਾਵੇ, ਕੁਝ ਵੀ ਸਿਰ ਤੇ ਬਿਪਤਾ ਬਣੀ ਪਵੇ, ਭਾਵੇਂ ਇਹ ਹੋਵੇ ਕਿ ਆਖਰੀ ਸਵਾਸ ਚੱਲਦੇ ਹੋਣ, ਆਖਰੀ ਸਵਾਸਾਂ ਦੇ ਵਿੱਚ ਵੀ ਭਰੋਸਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਰੱਖਣਾ ਹੈ। ਆਖੋ ਸਤਨਾਮ। ਕਿੱਡਾ ਭਰੋਸਾ ਸੀ ਕਿ ਸਮਾਂ ਹੋ ਗਿਆ, ਹੁਣ ਨਿਤਨੇਮ ਕਰੋ, ਬਾਣੀ ਪੜ੍ਹੋ। ਸਿੰਘ ਸ਼ਹੀਦ ਹੁੰਦੇ ਨੇ, ਪਰ ਕਹਿੰਦੇ ਫਿਰ ਵੀ ਸੌਦਾ ਮਹਿੰਗਾ ਨਹੀਂ। ਕਿ ਜੇਕਰ ਨਿਤਨੇਮ ਸੰਪੂਰਨ ਹੋ ਗਿਆ, ਆਸਾ ਦੀ ਵਾਰ ਦਾ ਕੀਰਤਨ ਸੰਪੂਰਨ ਹੋ ਗਿਆ, ਫਿਰ ਵੀ ਸੌਦਾ ਮਹਿੰਗਾ ਨਹੀਂ। ਜੇ ਜਾਨ ਵਾਰ ਕੇ ਵੀ ਗੁਰਬਾਣੀ ਦੇ ਲੜ ਲੱਗਿਆ ਜਾਵੇ ਤੇ ਸੌਦਾ ਮਹਿੰਗਾ ਨਹੀਂ। ਤੇ ਆਪਾਂ ਸੁੱਖਾਂ ਦੇ ਵਿੱਚ ਹੀ ਛੱਡ ਜਾਂਦੇ ਹਾਂ। ਤੇ ਸਰਸਾ ਨਦੀ ਵੀ ਕਹਿਰ ਬਣ ਕੇ ਚੜ੍ਹੀ ਹੋਈ ਹੈ।
ਤੇ ਸਰਸਾ ਨਦੀ ਦੇ ਕੰਢੇ ਤੇ ਉੱਤੇ ਪਰਿਵਾਰ ਇਕੱਠਾ ਹੈ, ਤੇ ਜਦੋਂ ਸਰਸਾ ਪਾਰ ਕਰਦੇ ਨੇ ਉਸ ਤੋਂ ਬਾਅਦ ਮੁੜ ਕੇ ਪਰਿਵਾਰ ਇਕੱਠਾ ਨਹੀਂ ਹੁੰਦਾ, ਤਿੰਨ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਹੈ। ਆਖੋ ਸਤਨਾਮ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਮਾਤਾਵਾਂ ਤੇ ਭਾਈ ਮਨੀ ਸਿੰਘ ਜੀ, ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਚਮਕੌਰ ਵੱਲ ਚਾਲੇ ਪਾਉਂਦੇ ਨੇ, ਅੱਗੇ ਰੋਪੜ ਪਹੁੰਚਦੇ ਨੇ। ਰੋਪੜ ਪਹੁੰਚ ਕਰਕੇ ਹੁਣ ਦੇਖੋ ਜਿਨ੍ਹਾਂ ਦੀਆਂ ਸੋਹਾਂ ਖਾਧੀਆਂ ਨੇ, ਮੁਸਲਮਾਨਾਂ ਨੇ ਸੋਹਾਂ ਖਾਧੀਆਂ, ਕਮਿਊਨਿਟੀ ਨਾਲ ਵੈਰ ਨਹੀਂ, ਕਿਸੇ ਮਜ਼ਹਬ ਨਾਲ, ਕਿਸੇ ਕੌਮ ਨਾਲ ਵੈਰ ਨਹੀਂ, ਤੇ ਜਿਨ੍ਹਾਂ ਨੇ ਸੋਹਾਂ ਖਾਧੀਆਂ ਉਹ ਮੁੱਕਰ ਗਏ। ਤੇ ਗੁਰੂ ਪਾਤਸ਼ਾਹ ਜੀ ਰੋਪੜ ਦੇ ਇਲਾਕੇ ਦੇ ਵਿੱਚ ਨਿਹੰਗ ਖਾਂ ਕੋਲ ਆ ਕੇ ਠਹਿਰਦੇ ਨੇ। ਉਹ ਵੀ ਇੱਕ ਮੁਸਲਮਾਨ ਹੈ, ਆਖੋ ਸਤਨਾਮ, ਉਹ ਵੀ ਗੁਰੂ ਦਾ ਮੁਰੀਦ ਹੈ। ਜਿੱਥੇ ਭਾਈ ਬਚਿੱਤਰ ਸਿੰਘ ਜੀ ਫੱਟੜ ਹੋ ਜਾਂਦੇ ਨੇ, ਜ਼ਖਮੀ ਹੋ ਜਾਂਦੇ ਨੇ, ਤੇ ਉੱਥੇ ਗੁਰੂ ਪਾਤਸ਼ਾਹ ਜੀ ਫਿਰ ਉੱਥੋਂ ਚਮਕੌਰ ਵੱਲ ਨਿਕਲਦੇ ਨੇ ਤੇ ਭਾਈ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੇ ਕੋਲ ਛੱਡ ਕੇ ਜਾਂਦੇ ਨੇ, ਉਹਦੇ ਘਰੇ ਛੱਡ ਕੇ ਜਾਂਦੇ ਨੇ। ਹੁਣ ਇੱਥੇ ਹੈ ਭਰੋਸੇ ਦੀ, ਵਿਸ਼ਵਾਸ ਦੀ ਗੱਲ। ਹੁਣ ਪਿੱਛੋਂ ਮੁਗਲਾਂ ਨੇ ਤਲਾਸ਼ੀਆਂ ਸ਼ੁਰੂ ਕੀਤੀਆਂ ਹੋਈਆਂ ਕਿ ਕਿਤੇ ਪਿੰਡ ਪਿੰਡ ਜਾ ਕੇ ਤਲਾਸ਼ੀ ਕਰ ਰਹੇ ਨੇ। ਹੁਣ ਕੋਟਲਾ ਨਿਹੰਗ ਖਾਂ ਦਾ ਇੱਕ ਰਸੂਖ ਹੈ, ਇਲਾਕੇ ਦੇ ਵਿੱਚ ਕਦਰ ਹੈ ਉਹਦੀ, ਤੇ ਉੱਥੇ ਵੀ ਤਲਾਸ਼ੀ ਜਦੋਂ ਹੁੰਦੀ ਹੈ ਤੇ ਤਲਾਸ਼ੀ ਮੁਗਲ ਕਰਨ ਆਉਂਦੇ ਨੇ, ਉਹ ਸਾਰੇ ਘਰ ਦੀ ਤਲਾਸ਼ੀ ਕਰਦੇ ਨੇ ਤੇ ਇੱਕ ਕਮਰੇ ਦਾ ਦਰਵਾਜ਼ਾ ਬੰਦ ਹੁੰਦਾ ਹੈ। ਹੁਣ ਭਰੋਸਾ ਕਿੱਡਾ ਦੇਖੋ ਕਿ ਇਹ ਕਮਰੇ ਦੀ ਤਲਾਸ਼ੀ, ਤੇ ਕਹਿੰਦੇ ਨੇ ਕਿ ਇਸ ਕਮਰੇ ਦੇ ਅੰਦਰ ਮੇਰੇ ਧੀ ਜਵਾਈ ਸੁੱਤੇ ਨੇ, ਤੇ ਉਹੀ ਆਵਾਜ਼ ਕੋਟਲਾ ਨਿਹੰਗ ਖਾਂ ਦੀ ਸਪੁੱਤਰੀ ਬੀਬੀ ਮੁਮਤਾਜ਼ ਦੇ ਕੰਨਾਂ ਦੇ ਵਿੱਚ ਵੀ ਪਈ ਕਿ ਇਸ ਕਮਰੇ ਦੇ ਅੰਦਰ ਮੇਰੇ ਧੀ ਜਵਾਈ ਸੁੱਤੇ ਨੇ। ਕਿੱਡਾ ਸਿਦਕ ਹੈ, ਕਿੱਡਾ ਭਰੋਸਾ ਹੈ। ਹਾਲਾਂਕਿ ਕੁਝ ਸਮੇਂ ਬਾਅਦ ਭਾਈ ਬਚਿੱਤਰ ਸਿੰਘ ਜੀ ਅੰਦਰ ਚੜ੍ਹਾਈ ਕਰ ਜਾਂਦੇ ਨੇ। ਜਦੋਂ ਬੀਬੀ ਮੁਮਤਾਜ਼ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪੈਂਦੀ ਹੈ ਕਿ ਅੰਦਰ ਮੇਰੇ ਧੀ ਜਵਾਈ ਸੁੱਤੇ ਨੇ, ਉਸੇ ਸਮੇਂ ਬੀਬੀ ਮੁਮਤਾਜ਼ ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਆਪਣਾ ਸੀਸ ਝੁਕਾ ਦਿੰਦੀ ਹੈ। ਆਖੋ ਸਤਨਾਮ। ਹਾਲਾਂਕਿ ਇਹ ਹੈ ਬਚਨ ਦੀ ਗੱਲ, ਤੇ ਅੱਜ ਆਪਾਂ ਦੇਖਣਾ ਸਮਾਜ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਬਚਨ ਕਰਕੇ ਵੀ ਤੀਜੇ ਦਿਨ ਤਲਾਕ ਹੋ ਜਾਂਦਾ ਹੈ।
ਇੱਥੇ ਚਾਰ ਲਾਵਾਂ ਦਾ ਪਾਠ ਵੀ ਕੀਤਾ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਅਰਦਾਸ ਵੀ ਹੋਈ ਹੁੰਦੀ ਹੈ ਕਿ ਜੋੜੀ ਸਲਾਮਤ ਰਹੇ। ਇੱਥੋਂ ਤੱਕ ਵੀ ਹੁੰਦਾ ਹੈ ਕਿ ਲਵ ਮੈਰਿਜ ਵੀ ਕਰ ਲੈਂਦੇ ਆ, ਸਾਰਾ ਕੁਝ ਹੁੰਦਾ ਹੈ ਤੇ ਥੋੜੇ ਸਮੇਂ ਬਾਅਦ ਮਨ ਮੁਟਾਵ ਹੋ ਜਾਂਦਾ ਹੈ ਤੇ ਆਪਾਂ ਕਹਿੰਦੇ ਆ ਤੇਰੇ ਨਾਲ ਮੇਰੀ ਮੱਤ ਨਹੀਂ ਮਿਲਦੀ, ਤੇਰੇ ਨਾਲ ਮੇਰੇ ਵਿਚਾਰ ਨਹੀਂ ਮਿਲਦੀ। ਤੇ ਬਚਨਾਂ ਨੂੰ ਤੋੜ ਕਰਕੇ ਜਿਹੜੀ ਹਜ਼ੂਰੀ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਉਹ ਲਾਵਾਂ ਦਾ ਪਾਠ ਵੀ ਹੁੰਦਾ ਹੈ, ਅਰਦਾਸ ਵੀ ਹੋਈ ਹੁੰਦੀ ਹੈ, ਉਹਨੂੰ ਤੋੜ ਕਰਕੇ ਤੇ ਆਪਾਂ ਕਹਿੰਦੇ ਆ ਤੂੰ ਅਲੱਗ ਤੇ ਮੈਂ ਅਲੱਗ। ਹੁਣ ਉੱਥੇ ਤਾਂ ਕਮਿਊਨਿਟੀ ਦਾ ਵੀ ਗੈਪ ਹੈ, ਅਲੱਗ ਹੈ। ਬੀਬੀ ਮੁਮਤਾਜ਼ ਜਦੋਂ ਸੁਣਦੀ ਹੈ ਕਿ ਮੇਰੇ ਖਾਵੰਦ, ਕਿ ਮੇਰਾ ਧੀ ਜਵਾਈ, ਉਦੋਂ ਤੋਂ ਹੀ ਮੰਨ ਲੈਂਦੀ ਹੈ। ਹਾਲਾਂਕਿ ਬੀਬੀ ਮੁਮਤਾਜ਼ ਦਾ ਰਿਸ਼ਤਾ ਨਿਕਾਹ ਹੋਣਾ ਸੀ, ਬਸੀ ਪਠਾਣਾ ਰਿਸ਼ਤਾ ਹੋਇਆ ਹੋਇਆ ਸੀ, ਤੇ ਜਦੋਂ ਰਿਸ਼ਤੇ ਦੀ ਗੱਲ ਚੱਲਦੀ ਹੈ ਤੇ ਬੀਬੀ ਮੁਮਤਾਜ਼ ਕਹਿ ਦਿੰਦੀ ਹੈ, ਪਿਤਾ ਜੀ ਤੁਸੀਂ ਭੁੱਲ ਗਏ, ਤੁਸੀਂ ਕਿਹਾ ਸੀ ਕਿ ਜਦੋਂ ਮੁਗਲ ਤਲਾਸ਼ੀ ਕਰਨ ਆਏ ਸਨ ਕਿ ਇਸ ਕਮਰੇ ਦੇ ਅੰਦਰ ਮੇਰੇ ਧੀ ਜਵਾਈ ਸੁੱਤੇ ਨੇ, ਮੈਂ ਉਸੇ ਦਿਨ ਤੋਂ ਹੀ ਆਪਣਾ ਖਾਵੰਦ, ਆਪਣਾ ਪਤੀ ਭਾਈ ਬਚਿੱਤਰ ਸਿੰਘ ਨੂੰ ਮੰਨ ਲਿਆ ਸੀ, ਤੁਸੀਂ ਕਹਿ ਦਿੱਤਾ ਸੀ, ਆਖੋ ਸਤਨਾਮ। ਤੇ ਉਸ ਤੋਂ ਬਾਅਦ ਇੱਕ ਸੌ ਇਕੱਤੀ ਸਾਲ ਬੀਬੀ ਮੁਮਤਾਜ਼ ਜਿਉਂਦੇ ਰਹਿੰਦੇ ਨੇ ਸਰੀਰਕ ਤੌਰ ਤੇ, ਤੇ ਓਨਾ ਲੰਮਾ ਸਮਾਂ ਹੀ ਬੀਬੀ ਮੁਮਤਾਜ਼ ਉਸ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਦੇ ਵਿੱਚ ਜੁੜੇ ਰਹਿੰਦੇ ਨੇ। ਅੱਜ ਵੀ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਤੇ ਅਗਲੇ ਦਿਨ ਭਾਈ ਬਚਿੱਤਰ ਸਿੰਘ ਜੀ ਚੜ੍ਹਾਈ ਕਰ ਜਾਂਦੇ ਨੇ। ਸਿੱਖਣਾ ਚਾਹੀਦਾ ਕਿ ਬਚਨ ਕਿੱਡੀ ਵੱਡੀ ਗੱਲ ਹੈ ਕਿ ਤੁਸੀਂ ਕਹਿ ਦਿੱਤਾ ਮੈਂ ਮੰਨ ਲਿਆ, ਤੇ ਅੱਜ ਤੇ ਮਾਂ ਬਾਪ ਦੇ ਮਾਂ ਪਿਓ ਦੀ ਪੱਗ ਨੂੰ ਦਾਗ ਲਾਣ ਲੱਗੇ ਵੀ ਧੀਆਂ ਪੁੱਤਰ ਸੰਕੋਚ ਨਹੀਂ ਕਰਦੇ। ਦੋ ਚਾਰ ਮਹੀਨੇ ਦੋ ਚਾਰ ਦਿਨਾਂ ਦੇ ਪਿਆਰ ਬਦਲੇ ਵੀਹ ਪੱਚੀ ਸਾਲ ਦੀ ਕਦਰੋ ਕੀਮਤ ਗਵਾ ਬੈਠਦੇ ਨੇ, ਘਰ-ਬਾਰ ਛੱਡ ਕੇ ਭੱਜ ਜਾਂਦੇ ਨੇ। ਕਿ ਜਿਨ੍ਹਾਂ ਨੇ ਵੀਹ ਪੱਚੀ ਸਾਲ ਪਾਲਿਆ, ਪੋਸਿਆ, ਸਾਰੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ, ਤੇ ਉਹਨਾਂ ਨੂੰ ਭੁੱਲ ਕਰਕੇ ਦੋ ਚਾਰ ਇਸ਼ਕ ਮਜਾਜੀ ਦੇ ਪਿੱਛੇ ਲੱਗ ਕਰਕੇ ਤੇ ਛੱਡ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅਧਿਆਤਮਕਵਾਦ ਜਿੱਥੇ ਰੱਬ ਦੇ ਨਾਲ ਜੋੜਦੀ ਹੈ, ਉੱਥੇ ਦੁਨਿਆਵੀ ਕਦਰਾਂ ਕੀਮਤਾਂ ਵੀ ਸਾਨੂੰ ਸਿਖਾਉਂਦੀ ਹੈ ਕਿ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ, ਸਮਾਜ ਦੇ ਵਿੱਚ ਕਿਵੇਂ ਰਹਿਣਾ, ਕਿਵੇਂ ਬਚਨਾਂ ਤੇ ਫੁੱਲ ਚੜਾਉਣੇ ਨੇ।
ਗੁਰਬਾਣੀ ਦੇ ਨਾਲ ਜੁੜਿਆ ਹੋਇਆ ਮਨੁੱਖ ਹਰ ਇੱਕ ਪੱਖ ਤੋਂ ਸੰਪੂਰਨ ਹੋ ਜਾਂਦਾ ਹੈ। ਕਿਉਂ? ਗੁਰਬਾਣੀ ਦੁਨਿਆਵੀ ਤੌਰ ਤੇ ਵੀ ਪੂਰਾ ਕਰਦੀ ਹੈ ਤੇ ਅਧਿਆਤਮਿਕ ਤੌਰ ਤੇ ਵੀ ਪੂਰਾ ਕਰਦੀ ਹੈ। ਸੋ ਜਦੋਂ ਗੁਰਬਾਣੀ ਦੇ ਨਾਲ ਆਪਾਂ ਜੁੜ ਜਾਂਦੇ ਹਾਂ, ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਬਚਨਾਂ ਤੇ ਫੁੱਲ ਕਿਵੇਂ ਚੜਾਉਣੇ ਨੇ। ਐਵੇਂ ਥੋੜਾ ਇੱਥੇ ਜਾਨ ਦੀ ਬਾਜੀ ਲਾਤੀ ਕਿ ਬਚਨ ਹੋ ਗਿਆ, ਕਿ ਅਰਦਾਸ ਹੋ ਗਈ ਗੁਰਚਰਨਾਂ ਦੇ ਵਿੱਚ ਅੱਜ ਤੋਂ ਬਾਅਦ ਕਿ ਮੁੱਕਰਨਾ ਨਹੀਂ ਅਰਦਾਸ ਕਰਕੇ। ਸਿੱਖ ਦੇ ਬੋਲ ਕਿ ਸਿੱਖ ਨੇ ਜ਼ੁਬਾਨ ਕਰਤੀ, ਹੁਣ ਮੁੱਕਰਨਾ ਨਹੀਂ। ਹੁਣ ਸਭ ਤੋਂ ਵੱਧ ਡਿਵੋਰਸ ਹੀ ਫੋਰਨ ਕੰਟਰੀਆਂ ਦੇ ਵਿੱਚ ਸਿੱਖਾਂ ਦੇ ਵੀ ਵੱਧ ਹੋ ਰਹੇ ਨੇ, ਤੇ ਪੱਕੇ ਹੋਣ ਲਈ ਸਭ ਤੋਂ ਵੱਧ ਸਿੱਖ ਹੀ ਦੋ ਨੰਬਰ ਦੇ ਕਾਗਜ਼ ਬਣਾ ਕੇ ਇੱਥੇ ਆ ਰਹੇ ਨੇ, ਇੱਥੋਂ ਜਾ ਰਹੇ ਨੇ। ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਨੂੰ ਆਪਾਂ ਨੇ ਕੇਵਲ ਦਿਖਾਵੇ ਮਾਤਰ ਸਮਝ ਲਿਆ? ਮਾਫ ਕਰਨਾ, ਇਹ ਵਿਸ਼ਾ ਇੱਧਰ ਨੂੰ ਚਲਾ ਗਿਆ ਹੁਣ। ਕੀ ਸਿੱਖਣਾ ਚਾਹੀਦਾ ਕਿ ਗੁਰੂ ਦੀ ਹਜ਼ੂਰੀ ਦੇ ਅੰਦਰ ਬਚਨ ਕੀਤੇ ਹੋਣ, ਅਰਦਾਸ ਕੀਤੀ ਹੋਵੇ, ਲਾਵਾਂ ਦਾ ਪਾਠ ਕੀਤਾ ਹੋਵੇ, ਤੇ ਆਪਾਂ ਦੂਜੇ ਦਿਨ, ਤੀਜੇ ਦਿਨ, ਮਹੀਨੇ ਬਾਅਦ, ਸਾਲਾਂ ਬਾਅਦ ਮੁੱਕਰ ਜਾਈਏ। ਇਹ ਗੁਰਸਿੱਖ ਦੀ ਜ਼ਬਾਨ ਤੇ ਨਹੀਂ, ਇਹ ਗੁਰੂ ਨੂੰ ਸੀਸ ਦੇਣ ਵਾਲੀ ਗੱਲ ਤੇ ਨਹੀਂ ਕਿ ਬੀਬੀ ਮੁਮਤਾਜ ਇੱਕ ਸੌ ਇਕੱਤੀ ਸਾਲ ਜਿਉਂਦੇ ਰਹੇ ਤੇ ਰੱਬ ਦੀ ਇਬਾਦਤ ਦੇ ਵਿੱਚ ਜੁੜੇ ਰਹੇ, ਭਗਤੀ ਦੇ ਵਿੱਚ ਜੁੜੇ ਰਹੇ। ਇਹ ਹੈ ਬਚਨ, ਇਹ ਹੈ ਮਕਬੂਲਨਾਮਾ ਕਿ ਪਿਤਾ ਨੇ ਕਹਿਤਾ ਤੇ ਮੰਨ ਲਿਆ। ਤੇ ਅੱਜ ਦੇ ਬੱਚੇ ਤੇ ਕਹਿਣੇ ਦੇ ਵਿੱਚ ਹੀ ਨਹੀਂ ਆਉਂਦੇ। ਆਪਾਂ ਕਹਿੰਦੇ ਆ ਮਾਡਰਨ ਯੁੱਗ, ਇਹ ਮਾਡਰਨ ਤਾਂ ਨਹੀਂ। ਗੁਰਬਾਣੀ ਦੇ ਨਾਲ ਜੁੜਨਾ, ਗੁਰਬਾਣੀ ਤੋਂ ਦੂਰ ਹੋ ਜਾਣਾ, ਇਹ ਮਾਡਰਨ ਤਾਂ ਨਹੀਂ। ਪਹਿਰਾਵੇ ਕਰਕੇ ਆਪਣਾ ਗੁਰਸਿੱਖੀ, ਆਪਣਾ ਲਿਬਾਸ, ਆਪਣੀ ਸੱਭਿਅਤਾ ਛੱਡ ਦੇਣੀ, ਇਹ ਮਾਡਰਨ ਤਾਂ ਨਹੀਂ। ਇੱਥੇ ਤਾਂ ਜੁੜਨਾ ਸੀ, ਬੈਠਣਾ ਸੀ। ਜੋ ਸ਼ਬਦ ਪੜ੍ਹਿਆ, ਗੁਰਮੁਖ ਬੈਠੋ ਸਫਾ ਵਿਛਾਏ, ਕਿ ਜੁੜ ਕੇ ਬੈਠਣਾ ਸੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਇਕੱਠੇ ਹੋ ਕੇ ਬੈਠੇ ਹੀ ਨਹੀਂ। ਜੇ ਬੈਠੇ ਹੁੰਦੇ ਫਿਰ ਗੁਰੂ ਦੀ ਹਜ਼ੂਰੀ ਦੇ ਅੰਦਰ ਪੱਗਾਂ ਥੋੜੀ ਨਾ ਖੁੱਲਦੀਆਂ। ਇਕੱਤਰਤਾ ਪਤਾ ਹੀ ਨਹੀਂ ਲੱਗਿਆ ਕਿ ਗੁਰੂ ਦੇ ਸ਼ਬਦ ਨੂੰ ਸੁਣਨਾ ਹੈ, ਗੁਰੂ ਦੇ ਸ਼ਬਦ ਨੂੰ ਵਿਚਾਰਨਾ ਹੈ। ਤੇ ਸੱਤ ਪੋਹ ਦੀ ਰਾਤ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਕੂਮਾ ਮਾਸ਼ਕੀ ਜੀ ਦੀ ਛੰਨ ਦੇ ਵਿੱਚ ਜਾਂਦੇ ਨੇ। ਹੁਣ ਛੰਨ ਵਾਲਿਆਂ ਦੇ ਕੌਣ ਜਾਂਦਾ ਹੁੰਦਾ ਹੈ? ਇੱਥੇ ਤਾਂ ਮਹਿਲਾਂ ਵਾਲਿਆਂ ਨੂੰ ਵੇਖਦੇ ਨੇ। ਹੁਣ ਮਹਿਲਾਂ ਵਾਲੇ ਛੰਨਾਂ ਵਾਲਿਆਂ ਦੇ ਘਰ ਜਾ ਰਹੇ ਨੇ। ਆਖੋ ਸਤਨਾਮ। ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ।
ਉਹ ਛੰਨ ਛੰਨ ਨਹੀਂ ਰਹੀ। ਉਹ ਛੰਨ ਦੇ ਵਿੱਚ ਬੈਠ ਕਰਕੇ ਜਦੋਂ ਸਾਰੀ ਰਾਤ ਇਬਾਦਤ ਹੁੰਦੀ ਹੈ, ਉੱਥੇ ਰੱਬ ਦਾ ਸਿਮਰਨ ਹੁੰਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਹੁੰਦੀ ਹੈ, ਉਹ ਛੰਨ ਛੰਨ ਨਹੀਂ ਰਹੀ। ਵੱਡੇ ਵੱਡੇ ਮਹਿਲ ਢੱਠ ਗਏ, ਮਹਿਲਾਂ ਵਾਲੇ ਖਤਮ ਹੋ ਗਏ, ਤੇ ਉਹ ਛੰਨ ਅੱਜ ਵੀ ਜਿਉਂਦੀ ਹੈ, ਉਹ ਛੰਨ ਅੱਜ ਵੀ ਹੈ। ਉਹ ਗੁਰਦੁਆਰਾ ਛੰਨ ਸਾਹਿਬ ਬਣ ਗਿਆ। ਆਖੋ ਸਤਨਾਮ। ਗੁਰਦੁਆਰਾ ਛੰਨ ਸਾਹਿਬ ਬਾਬਾ ਕੁੰਮਾ ਮਾਸ਼ਕੀ ਜੀ। ਲੱਖਾਂ ਮਹਿਲ ਵਾਲੇ, ਪਦਾਰਥਾਂ ਵਾਲੇ ਖਤਮ ਹੋ ਗਏ, ਪਰ ਉਹ ਛੰਨ ਅੱਜ ਵੀ ਜਿਉਂਦਾ ਹੈ, ਜਿੱਥੇ ਬੈਠ ਕਰਕੇ ਰੱਬ ਦੀ ਭਗਤੀ ਰੱਬੀ ਪਿਆਰਿਆਂ ਨੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੇ ਜਿੱਥੇ ਬਹਿ ਕੇ ਸਾਰੀ ਰਾਤ ਰੱਬ ਦੀ ਇਬਾਦਤ ਕੀਤੀ ਹੈ, ਰੱਬ ਦੀ ਬੰਦਗੀ ਕੀਤੀ ਹੈ। ਤੇ ਕੁੰਮਾ ਮਾਸ਼ਕੀ ਜੀ ਨੂੰ ਜਿਹੜੀ ਦੌਲਤ ਦੇ ਕੇ ਗਏ, ਜਿਹੜੀ ਪੈਸੇ ਦੇ ਕੇ ਗਏ, ਹੋ ਸਕਦਾ ਦੁਨਿਆਵੀ ਦੌਲਤ ਤੇ ਮੁੱਕ ਜਾਂਦੀ, ਖਤਮ ਹੋ ਜਾਂਦੀ ਸਮੇਂ ਦੇ ਨਾਲ, ਪਰ ਜਿਹੜੀ ਦੌਲਤ ਦੇ ਕੇ ਗਏ ਨੇ, ਜਦੋਂ ਤੱਕ ਦੁਨੀਆ ਰਹੇਗੀ ਉਹ ਦੌਲਤ ਖਤਮ ਨਹੀਂ ਹੋਏਗੀ। ਆਖੋ ਸਤਨਾਮ। ਉਹ ਦੌਲਤ ਬਾਬਾ ਕੁੰਮਾ ਮਾਸ਼ਕੀ ਜੀ ਵੰਡਦੇ ਹੀ ਰਹਿਣਗੇ। ਹੁਣ ਸਫ਼ਰ ਸ਼ਹਾਦਤ ਚੱਲਦਾ, ਲੱਖਾਂ ਦਾ ਇਕੱਠ, ਲੱਖਾਂ ਸੰਗਤਾਂ ਉੱਤੇ ਨਤਮਸਤਕ ਹੁੰਦੀਆਂ ਨੇ। ਕਿੱਥੇ ਦੋ ਸੀ ਗੁਰੂ ਦੇ ਫਰਜ਼ੰਦ ਤੇ ਬੈਠੇ ਸੀ, ਜਿੱਥੇ ਬੈਠ ਗਏ ਫਿਰ ਧਰਤੀ ਨੂੰ ਭਾਗ ਲੱਗ ਗਈ, ਉੱਥੇ ਧਰਤੀ ਸੁਹਾਵਣੀ ਹੋ ਗਈ, ਉਹ ਧਰਤੀ ਪੂਜਣਯੋਗ ਹੋ ਗਈ, ਰਹਿੰਦੀ ਦੁਨੀਆ ਤੱਕ ਪੂਜਣਯੋਗ ਹੋ ਗਈ। ਇੱਦਾਂ ਦੀ ਕੁਰਬਾਨੀ ਕੀ ਸੀ? ਉੱਥੇ ਬੈਠ ਕੇ ਮਾਤਾਵਾਂ, ਮਾਤਾ ਜੀ ਨੇ ਤੇ ਸਾਹਿਬਜ਼ਾਦਿਆਂ ਨੇ ਕੀ ਕੀਤਾ? ਸਾਰੀ ਰਾਤ ਸਿਮਰਨ ਕੀਤਾ। ਬਾਬਾ ਕੁੰਮਾ ਮਾਸ਼ਕੀ ਜੀ ਦੇ ਕੋਲ ਖਾਣ ਨੂੰ ਵੀ ਕੁਝ ਨਹੀਂ ਸੀ। ਕਹਿੰਦੇ ਨੇ ਇਤਿਹਾਸ ਦੇ ਵਿੱਚ ਆਉਂਦਾ, ਬੀਬੀ ਲక్ష్ਮੀ ਜੀ ਕੋਲ ਲਾਗੇ ਰਹਿੰਦੀ ਸੀ, ਉਹ ਗਰੀਬ ਔਰਤ ਕੁਝ ਜੋ ਰੁੱਖਾ ਮਿੱਸਾ ਸੀ ਉਹ ਲੈ ਕੇ ਆਉਂਦੀ ਹੈ। ਸਾਹਿਬਜ਼ਾਦੇ ਉਹ ਛਕਦੇ ਨੇ, ਫਿਰ ਇੱਥੇ ਹੀ ਛਕਦੇ ਨੇ। ਇੱਥੇ ਛਕਣ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਗੰਗੂ ਲੈ ਕਰਕੇ ਜਾਂਦਾ ਹੈ ਅੱਗੇ। ਪਰ ਅੱਜ ਦਾ ਜੋ ਇਤਿਹਾਸ ਹੈ, ਚਮਕੌਰ ਦੇ ਅੰਦਰ ਗੁਰੂ ਪਾਤਸ਼ਾਹ ਜੀ ਰੋਪੜ ਦੇ ਇਲਾਕੇ ਤੋਂ ਬਾਅਦ ਉਹ ਗੜੀ ਦੇ ਅੰਦਰ ਜਾਂਦੇ ਨੇ। ਜਿਸ ਖਿੱਤੇ ਮੇਂ ਹਮ ਕਹਤੇ ਤੇ ਜਾਨਾ ਇਹ ਵਹੀ ਹੈ, ਜਿਸ ਖਿੱਤੇ ਮੇਂ ਹੈ ਬੱਚੋਂ ਕੋ ਕਟਾਨਾ ਇਹ ਵਹੀ ਹੈ, ਧਰਤੀ ਵੀ ਕਹਿ ਦੇਤੀ ਹੈ ਟਿਕਾਣਾ ਇਹ ਵਹੀ ਹੈ, ਜਿਸ ਖਿੱਤੇ ਸੇ ਲੁੱਟ ਕੇ ਹੈ ਜਾਣਾ ਇਹ ਵਹੀ ਹੈ। ਇਹ ਤੇ ਆਬਾਦ ਕਰ ਰਹੇ ਨੇ ਲੁੱਟ ਕੇ। ਐਡੀ ਗੁਰੂ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਰਗਾ ਜਿਗਰਾ ਹੋ ਸਕਦਾ ਹੈ ਕਿ ਸਾਹਮਣੇ ਅੱਖਾਂ ਦੇ ਸ਼ਹੀਦ ਹੁੰਦੇ ਹੋਣ ਸਾਹਿਬਜ਼ਾਦੇ ਤੇ ਗੁਰੂ ਪਾਤਸ਼ਾਹ ਜੀ ਜੈਕਾਰੇ ਛੱਡਦੇ ਹੋਣ।
ਐਵੇਂ ਥੋੜਾ ਅੱਲਾ ਯਾਰ ਖਾਂ ਜੋਗੀ ਨੇ ਕਹਿ ਦਿੱਤਾ, ਮਾਫ ਕਰਨਾ ਸਮਾਂ ਹੋ ਗਿਆ, ਇਤਿਹਾਸ ਬੋਲ ਮੇਰਾ। ਸੋ ਐਵੇਂ ਥੋੜਾ ਅੱਲਾ ਯਾਰ ਖਾਂ ਜੋਗੀ ਨੇ ਕਹਿ ਦਿੱਤਾ, ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ। ਅਸੀਂ ਯਾਤਰਾਵਾਂ ਤੇ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਪਰ ਗੁਰਸਿੱਖਾ ਤੇਰੇ ਲਈ ਜੇਕਰ ਤੀਰਥ ਹੈ, ਉਹ ਤੀਰਥ ਹੈ ਚਮਕੌਰ ਦੀ ਗੜੀ ਤੇ ਸਰਹੰਦ ਦੀ ਦੀਵਾਰ। ਆਖੋ ਸਤਨਾਮ। ਜਦੋਂ ਤੱਕ ਸਿੱਖ ਸਰਹੰਦ ਦੀ ਦੀਵਾਰ ਤੇ ਚਮਕੌਰ ਦੀ ਗੜੀ ਨੂੰ ਚੇਤੇ ਰੱਖੇਗਾ, ਉਦੋਂ ਤੱਕ ਇਹ ਖੂਨ ਦੇ ਅੰਦਰ ਗਰਮੀ ਖਤਮ ਨਹੀਂ ਹੋਏਗੀ, ਉਦੋਂ ਤੱਕ ਇਹ ਹੁੰਦਾ ਹੀ ਰਹੇਗਾ। ਜਿੱਥੇ ਜ਼ੁਲਮ ਹੋਏਗਾ ਉੱਥੇ ਸਿੱਖ ਖੜਿਆ ਦਿਸੇਗਾ। ਆਖੋ ਸਤਨਾਮ। ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਹੋ ਸਕਦਾ ਹੈ ਕਿ ਰੱਬ ਦੇ ਲਈ ਬੱਚੇ ਕਟਾ ਦਿੱਤੇ ਹੋਣ। ਆਪ ਸਾਹਿਬਜ਼ਾਦੇ ਜੀ ਆਂਦੇ ਨੇ, ਪਿਆਰੇ ਗੁਰਸਿੱਖ ਕਹਿੰਦੇ ਨੇ ਕਿ ਤੁਸੀਂ ਬੱਚਿਆਂ ਨੂੰ ਬਚਾ ਕਰਕੇ ਲੈ ਜਾਓ। ਕਹਿੰਦਾ ਬੱਚਿਆਂ ਦੇ ਵਿੱਚ ਫਰਕ, ਮੈਂ ਕਿਹੜੇ ਬੱਚਿਆਂ ਨੂੰ ਬਚਾ ਕੇ ਲੈ ਕੇ ਜਾਵਾਂ? ਆਪਣੇ ਬਿੰਦੀ ਪੁੱਤਰਾਂ ਨੂੰ ਬਚਾ ਕੇ ਲੈ ਜਾ ਲੈ ਕੇ ਜਾਵਾਂ? ਨਹੀਂ, ਮੇਰੇ ਲਈ ਬਿੰਦੀ ਪੁੱਤ ਤੇ ਨਾਦੀ ਪੁੱਤ ਇੱਕ ਸਮਾਨ ਨੇ। ਇਹ ਤੇ ਕੁਰਬਾਨੀਆਂ ਦੇ ਕੇ ਜਾਣਗੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆਪ ਆਉਂਦੇ ਨੇ, ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਜੀਤਾ ਗਿਆ ਤੋ ਖੈਰ, ਜੀਤਾ ਵਾਪਸ ਨਹੀਂ ਆਊਂਗਾ। ਐਵੇਂ ਥੋੜਾ ਸੀ ਅਜੀਤ ਸੀ ਉਹ, ਜਿਹੜਾ ਕਿਸੇ ਤੋਂ ਜਿੱਤਿਆ ਨਹੀਂ ਜਾ ਸਕਦਾ ਸੀ। ਜਦੋਂ ਵੱਡੇ ਸਾਹਿਬਜ਼ਾਦੇ ਸ਼ਹਾਦਤ ਜਾਮ ਪੀ ਲੈਂਦੇ ਨੇ, ਬਾਬਾ ਜੁਝਾਰ ਸਿੰਘ ਜੀ ਆਪ ਆਉਂਦੇ ਨੇ, ਹੱਥ ਦੇ ਵਿੱਚ ਗਲ ਦੇ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਗੁਰੂ ਪਾਤਸ਼ਾਹ ਅੱਗੇ ਖੜਦੇ ਨੇ। ਗੁਰੂ ਪਾਤਸ਼ਾਹ ਨੂੰ ਕਹਿੰਦੇ ਨੇ ਕਿ ਵਿਤਕਰਾ ਕਿ ਵੱਡੇ ਸਾਹਿਬ ਬਾਬਾ ਅਜੀਤ ਸਿੰਘ ਜੀ ਵੱਡੇ ਭਰਾ ਗਏ ਨੇ, ਮੈਂ ਵੀ ਜੰਗੇ ਮੈਦਾਨ ਦੇ ਅੰਦਰ ਜਾਣਾ ਚਾਹੁੰਦਾ। ਗੁਰੂ ਪਾਤਸ਼ਾਹ ਜੀ ਬਚਨ ਕਰਦੇ ਨੇ, ਹੁਣ ਜਦੋਂ ਵੀ ਲੋੜ ਪਏਗੀ, ਜੇ ਮੈਂ ਤੈਨੂੰ ਕਹਿ ਕੇ ਬੁਲਾਉਂਦਾ ਤਾਂ ਹੋ ਸਕਦਾ ਦੁਨੀਆ ਨੇ ਕਹਿਣਾ ਸੀ ਕਿ ਬੁਲਾ ਕੇ ਆਪ ਭੇਜਿਆ, ਪਰ ਤੂੰ ਖੁਦ ਆਇਆ। ਹੁਣ ਰਹਿੰਦੀ ਦੁਨੀਆ ਤੱਕ ਜਦੋਂ ਵੀ ਕੌਮ ਤੇ ਧਰਮ ਤੇ ਕਿਤੇ ਵੀ ਵਿਪਤਾ ਪਏਗੀ, ਗੁਰਸਿੱਖ ਮਰਜ਼ੀ ਬੜੇ ਨੌਜਵਾਨ ਆਪ ਖੜੇ ਹੋਣਗੇ। ਆਖੋ ਸਤਨਾਮ। ਹੁੰਦੇ ਨੇ। ਹੁਣ ਇਹ ਕਿਸਾਨੀ ਅੰਦੋਲਨ ਚੱਲ ਰਿਹਾ, ਖੜੇ ਨਾ ਪੰਜਾਬ ਦੀ ਧਰਤੀ ਤੇ ਸੂਰਵੀਰ ਯੋਧੇ ਹੀ ਨੇ ਨਾ, ਉਹ ਵੀ ਖੜੇ ਨੇ ਨਾ ਉੱਥੇ। ਇਹ ਬਚਨ ਹੋਏ ਹੋਏ ਨੇ ਗੁਰੂ ਪਾਤਸ਼ਾਹ ਦੇ ਕਿ ਇਹਨਾਂ ਦੇ ਖੂਨ ਦੇ ਅੰਦਰੋਂ ਗਰਮਾਈ ਖਤਮ ਹੀ ਨਹੀਂ ਹੋ ਸਕਦੀ। ਇੱਥੇ ਤੇ ਤੱਤੀ ਤਵੀ ਹੈ ਜੇਠ ਦੇ ਮਹੀਨੇ ਦੇ ਅੰਦਰ, ਤੇ ਇੱਥੇ ਠੰਡਾ ਬੁਰਜ ਹੈ ਪੋਹ ਦੇ ਅੰਦਰ। ਉੱਥੇ ਬਿਨਾਂ ਕੱਪੜਿਆਂ ਤੋਂ ਨੇ, ਤੇ ਉੱਥੇ ਭਾਵੇਂ ਅੱਗ ਦੇ ਵਿੱਚ ਸਾੜਿਆ ਜਾ ਰਿਹਾ, ਤੱਤੀ ਲੋਅ ਦੇ ਉੱਤੇ ਬਿਠਾਇਆ ਜਾ ਰਿਹਾ, ਫਿਰ ਵੀ ਤਪਸ਼ ਨਹੀਂ, ਫਿਰ ਵੀ ਠੰਡੇ ਨੇ। ਸੋ ਗੁਰਬਾਣੀ ਦਾ ਹੀ ਨਿੱਘ ਹੈ, ਨਾਮ ਸਿਮਰਨ ਦਾ ਹੀ ਨਿੱਘ ਹੈ, ਜਿਹਨੂੰ ਲੈ ਕਰਕੇ ਇਹ ਸਿੱਖ ਧਰਮ ਚੱਲਦਾ ਹੈ, ਜਿਹਨੂੰ ਲੈ ਕਰਕੇ ਇਹ ਬਚ ਸਕਦੇ ਨੇ। ਜਦੋਂ ਤੱਕ ਗੁਰਸਿੱਖ ਦਾ ਅਕੀਦਾ, ਗੁਰਸਿੱਖ ਦਾ ਭਰੋਸਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਉੱਤੇ ਰਹੇਗਾ, ਸਿਮਰਨ ਦੇ ਉੱਤੇ ਰਹੇਗਾ, ਉਦੋਂ ਤੱਕ ਇਹਨਾਂ ਨੂੰ ਤੱਤੀ ਵਾਹ ਵੀ ਨਹੀਂ ਲੱਗ ਸਕਦੀ। ਆਖੋ ਸਤਨਾਮ।
ਫਿਰ ਗੁਰੂ ਪਾਤਸ਼ਾਹ ਦੀ ਇੱਕੋ ਖੁਆਇਸ਼ ਸੀ, ਖੁਆਇਸ਼ ਹੈ तुम्हें तलवार चलाते हुए देखें, तलवार ख्वाहिश है तुम्हें आंख से बर्छी खाते हुए देखें। ਆਖੋ ਸਤਨਾਮ। ਕੀ ਖੁਆਇਸ਼ ਹੈ ਕਿ ਤੈਨੂੰ ਤਲਵਾਰ ਚਲਾਉਂਦੇ ਹੋਏ ਦੇਖਾਂ ਤੇ ਇਹਨਾਂ ਅੱਖਾਂ ਨਾਲ ਤੇਰੇ ਬਰਛੀਆਂ ਵੱਜਣ, ਮੈਂ ਅੱਖਾਂ ਨਾਲ ਤੱਕਾਂ। ਹੋ ਸਕਦਾ ਇਦਾਂ ਦਾ ਪਿਓ ਕੋਈ? ਗੁਰੂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਇਹ ਸਮੁੱਚਾ ਬ੍ਰਹਿਮੰਡ ਨਹੀਂ ਦੇ ਸਕਦਾ। ਕੇਵਲ ਸ਼ੁਕਰਾਨਾ ਕੀਤਾ ਜਾ ਸਕਦਾ ਹੈ, ਗੁਰੂ ਪਾਤਸ਼ਾਹ ਜੀ, ਤੁਸੀਂ ਸਾਡੇ ਲਈ ਜੋ ਪੂਰਨੇ ਪਾਏ ਨੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਆਪਣੇ ਘਰਾਂ ਦੇ ਅੰਦਰ ਸਿਮਰਨ ਨਾ ਛੱਡੀਏ, ਗੁਰਬਾਣੀ ਨਾ ਛੱਡੀਏ। ਪੂਰਾ ਨਿਤਨੇਮ ਨਹੀਂ ਹੁੰਦਾ, ਜਪਜੀ ਸਾਹਿਬ ਪੜ੍ਹੀਏ। ਪੰਜ ਮਿੰਟ ਨਿਤਨੇਮ ਨਹੀਂ, ਪੂਰਾ ਨਿਤਨੇਮ ਨਹੀਂ ਹੁੰਦਾ, ਵਾਹਿਗੁਰੂ ਦਾ ਸਿਮਰਨ ਕਰੀਏ। ਹਰ ਘੜੀ ਹਰ ਪਲ ਉਹਨਾਂ ਦੀ ਯਾਦ ਦੇ ਵਿੱਚ ਜੁੜੀਏ। ਤੇ ਜਦੋਂ ਤੱਕ ਸਾਹਿਬਜ਼ਾਦਿਆਂ ਦਾ ਇਤਿਹਾਸ ਸਾਡੇ ਜੀਵਨ ਦੇ ਵਿੱਚ ਹੈ, ਸਾਨੂੰ ਕੋਈ ਖਤਮ ਨਹੀਂ ਕਰ ਸਕਦਾ। ਸੋ ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਇਤਿਹਾਸ ਲੰਮੇਰਾ ਹੈ, ਦੋ ਚਾਰ ਘੜੀਆਂ ਦੇ ਵਿੱਚ ਪੂਰਾ ਹੋਣ ਵਾਲਾ ਨਹੀਂ, ਇਹ ਤੇ ਬਾਤਾਂ ਲੰਮੀਆਂ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਡੇ ਜੀਵਨ ਦੇ ਅੰਦਰ ਗੁਰਬਾਣੀ ਆਵੇ, ਸਾਡੇ ਜੀਵਨ ਦੇ ਅੰਦਰ ਸਿਮਰਨ ਆਵੇ। ਇਹੋ ਅਰਦਾਸ ਆਪਾਂ ਸਭਨਾਂ ਨੇ ਕਰਨੀ ਹੈ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਉਹਨਾਂ ਦੀ ਲਾਸ਼ਾਨੀ ਸ਼ਹਾਦਤ ਨੂੰ ਅੱਜ ਦੇ ਦਿਨ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਅੰਦਰ ਸ਼ਹੀਦ ਹੋਏ ਸਨ। ਅੱਜ ਦੇ ਦਿਨ ਹੀ ਛੋਟੇ ਸਾਹਿਬਜ਼ਾਦੇ ਗੰਗੂ ਆਪਣੇ ਘਰ ਲੈ ਕੇ ਗਿਆ ਸੀ। ਫਿਰ ਉਸ ਤੋਂ ਬਾਅਦ ਨੌ ਪੋਹ ਨੂੰ ਅੱਗੇ ਕਿਵੇਂ ਕਿਵੇਂ ਇਤਿਹਾਸ ਚੱਲਦਾ ਹੈ ਆਪ ਜਾਣਦੇ ਹੋ, ਪਰ ਉਹ ਬਾਤਾਂ ਆਪਾਂ ਅਗਲੇ ਦਿਨਾਂ ਦੇ ਵਿੱਚ ਪਾਵਾਂਗੇ। ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਪਿਆਰੇ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ Harchand Singh ਜੀ, ਜਿਨ੍ਹਾਂ ਨੇ ਆਪ ਜੀ ਨੂੰ ਜੋ ਅੱਜ ਦਾ ਇਤਿਹਾਸ ਚੱਲ ਰਿਹਾ ਹੈ, ਗੁਰ ਇਤਿਹਾਸ ਦੇ ਨਾਲ ਜੋੜਿਆ ਹੈ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਚੜ੍ਹਦੀ ਕਲਾ ਬਖਸ਼ਣ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਸਟੇਜ ਤੇ ਆਣ ਕੇ ਸਟੇਜ ਨੂੰ ਸੰਭਾਲਣ। ਸੋ ਇੱਕ ਦੋ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਨੇ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਇੰਡੀਆ ਦੀ ਧਰਤੀ ਦੇ ਉੱਤੇ ਕਿਸਾਨੀ ਮੋਰਚਾ ਚੱਲ ਰਿਹਾ ਹੈ। ਉਹਦੀ ਸਫਲਤਾ ਵਾਸਤੇ ਆਪ ਸਰਬੱਤ ਸੰਗਤਾਂ ਵੱਲੋਂ ਕੱਲ੍ਹ ਨੂੰ ਗਿਆਰਾਂ ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਆਰੰਭ ਹੋਣੇ ਨੇ। ਉਪਰੰਤ ਭੋਗ ਪਵੇਗਾ, ਉਸ ਤੋਂ ਉਪਰੰਤ ਭਾਰੀ ਦੀਵਾਨ ਸਜਾਏ ਜਾਣੇ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ।